ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ, ਇੱਕ ਵਾਰੀ ਫਿਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ। ਅੱਜ ਗੱਲ UK study visa ਦੀ ਕਰਾਂਗੇ। ਜਸਮੀਤ ਜੀ, UK study visa ਦੇ ਲਈ ਰੁਝਾਨ ਇੱਕ ਵਾਰ ਫਿਰ ਸਾਡੇ ਵਿਦਿਆਰਥੀਆਂ ਦਾ ਬਹੁਤ ਜ਼ਿਆਦਾ ਵਧਿਆ ਹੈ ਔਰ ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਤੋਂ ਕੈਨੇਡਾ ਦੇ ਮੰਨੇ ਪਰਮੰਨੇ ਐਕਸਪਰਟ ਹੋ। UK ਦੇ ਲਈ ਵੀ ਲੈਂਡਮਾਰਕ ਇਮੀਗ੍ਰੇਸ਼ਨ ਬਹੁਤ ਪੁਰਾਣੇ ਸਮੇਂ ਤੋਂ ਕੰਮ ਕਰ ਰਿਹਾ ਹੈ। ਲੈਂਡਮਾਰਕ ਔਰ UK ਦਾ ਰਿਸ਼ਤਾ ਕਿਹੋ ਜਿਹਾ ਹੈ? ਪਹਿਲਾਂ ਇਹ ਇਹ ਐਕਸਪਲੇਨ ਕਰੋ, ਫਿਰ ਇਹ ਦੱਸੋ ਕਿ september intake ਲਈ ਲੈਂਡਮਾਰਕ ਦੇ ਜ਼ਰੀਏ ਵਿਦਿਆਰਥੀਆਂ ਨੂੰ ਕਿਸ ਤਰ੍ਹਾਂ ਦੇ ਬੈਨੀਫਿਟ ਨੇ?
ਸਿੱਧਾ ਸਰ, ਹੱਲੇ ਤਾਂ UK 'ਚ ਨਾ ਬੈਕ ਟੂ ਬੈਕ intakes ਹੁੰਦੇ ਆ। ਤਾਂ june intake ਦੀਆਂ ਵੀ ਕੁਝ ਕਾਲਜਸ, universities ਹੱਲੇ ਵੀ ਕੈਸ ਇਸ਼ੂ ਕਰ ਰਹੇ ਨੇ ਫॉर june intake also. ਜਦ ਤਾਂ september ਦੂਰ ਹੈ, ਜੇ ਕਿਸੇ ਨੇ june 'ਚ ਵੀ ਅਪਲਾਈ ਕਰਨਾ ਹੈ ਤਾਂ ਇਮੀਡੀਏਟਲੀ ਜੇ ਤੁਸੀਂ ਐਲੀਜੀਬਲ ਹੈਗੇ ਹੋ ਤਾਂ june intake ਲਈ ਵੀ ਅਪਲਾਈ ਕਰ ਸਕਦੇ ਹੋ। ਔਰ ਸੈਕੰਡਲੀ ਸਰ, UK ਦੀ ਗੱਲ ਰਹੀ, ਅੱਜ ਕੱਲ UK ਤੇ ਅਪਡੇਟ ਹੈ ਕਿ UK ਏਅਰਪੋਰਟ ਤੇ ਕਾਫੀ ਜ਼ਿਆਦਾ ਪੁੱਛਗਿੱਛ ਕਰ ਰਿਹਾ ਬੱਚਿਆਂ ਨਾਲ। ਸੋ ਬੱਚਿਆਂ ਤੋਂ ਉਹਨਾਂ ਦੇ ਡਾਕੂਮੈਂਟਸ ਸਾਰੇ ਦੁਬਾਰਾ ਮੰਗੇ ਜਾ ਰਹੇ ਨੇ। ਇਵਨ ਇੰਗਲਿਸ਼ 'ਚ ਜਿਹੜੇ ਬੱਚੇ ਗੱਲ ਨਹੀਂ ਕਰ ਰਹੇ, ਉਹਨਾਂ ਨੂੰ ਦੋ ਦੋ ਤਿੰਨ ਤਿੰਨ ਘੰਟੇ ਬਿਠਾ ਕੇ ਰੱਖਿਆ ਜਾ ਰਿਹਾ ਹੈ। ਇਵਨ ਫੰਡਸ ਦੀ ਵੀ ਦੁਬਾਰਾ ਗੱਲਬਾਤ ਕੀਤੀ ਜਾ ਰਹੀ ਹੈ ਏਅਰਪੋਰਟ ਤੇ। ਸੋ ਜਿਹੜੇ ਵੀ ਹੁਣ UK ਟਰੈਵਲ ਕਰ ਰਹੇ ਨੇ student, ਜਿਨ੍ਹਾਂ ਕੋਲ ਆਲਰੇਡੀ visa ਹੈਗਾ, ਉਹਨਾਂ ਨੂੰ ਮੇਰੀ ਇੱਕ, ਕੀ ਕਹਿੰਦੇ ਆ, ਐਡਵਾਈਸ ਹੈ ਕਿ ਆਪਣੇ ਸਾਰੇ ਡਾਕੂਮੈਂਟਸ ਪ੍ਰੋਪਰਲੀ ਆਪਣੇ ਹੱਥ 'ਚ ਹੋਣ ਜਦੋਂ ਅਸੀਂ ਟਰੈਵਲ ਕਰ ਰਹੇ ਹਾਂ ਔਰ ਉੱਥੇ ਆਪਾਂ ਬੇਸਿਕ ਇੰਗਲਿਸ਼ ਜ਼ਰੂਰ ਤਿਆਰੀ ਕਰਕੇ ਜਾਈਏ। ਇਹ ਨਾ ਹੋਏ ਕਿ ਆਪਾਂ ਐਮਓਆਈ ਬੇਸਿਸ ਤੇ visa ਤਾਂ ਲੈ ਲਿਆ, ਪਰ ਉੱਥੇ ਪਹੁੰਚ ਕੇ ਅਸੀਂ ਕੋਈ ਵੀ ਗੱਲਬਾਤ ਨਾ ਕਰ ਪਾਈਏ। ਸੋ ਇਹ ਸਾਰਿਆਂ ਨੂੰ ਮੇਰੀ ਇੱਕ ਐਡਵਾਈਸ ਹੈ।
ਬਿਲਕੁਲ ਠੀਕ ਹੈ। ਲੈਂਡਮਾਰਕ ਇਮੀਗ੍ਰੇਸ਼ਨ UK ਦੇ ਵਿੱਚ ਕਿਸ ਤਰ੍ਹਾਂ ਦੀਆਂ ਸਰਵਿਸਿਜ਼ offer ਕਰਦਾ? ਜਿਵੇਂ june intake ਦੀ ਤੁਸੀਂ ਗੱਲ ਕੀਤੀ ਜਸਮੀਤ ਜੀ, ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਅੱਜ ਕੱਲ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਮਾਸਟਰਸ ਕਰਨ ਜਾਣੀ ਹੈ UK ਦੇ ਵਿੱਚ, ਹੁਣ ਉੱਥੇ ਕਿਤੇ ਇੱਕ ਸਾਲ ਦੀ ਮਾਸਟਰਸ ਹੈ, ਕਿਤੇ ਦੋ ਸਾਲ ਦੀ ਮਾਸਟਰਸ ਹੈ। ਬਹੁਤ ਸਾਰੇ ਕੰਸਲਟੈਂਟ ਸਟੂਡੈਂਟਸ ਨੂੰ ਸਮਝਾ ਨਹੀਂ ਪਾਉਂਦੇ। ਲੈਂਡਮਾਰਕ ਦੀ ਟੀਮ ਕਿਸ ਤਰ੍ਹਾਂ ਦੀ ਖਾਸੀਅਤਾਂ ਰੱਖਦੀ ਹੈ?
ਜੀ ਦੇਖੋ, UK 'ਚ ਸਭ ਤੋਂ ਵੱਡੀ ਦਿੱਕਤ ਆ ਰਹੀ ਹੈ, ਕਾਫੀ ਲੋਕੀ ਨਾ ਲਿਖ ਦਿੰਦੇ ਆ ਕਿ ਅ, ਜਿਹੜੀ ਕੈਸ ਵਿਦਆਊਟ ਇੰਟਰਵਿਊ। ਸੋ ਮੈਂ ਸਾਰੇ ਸਟੂਡੈਂਟਸ ਨੂੰ ਕਹਿਣਾ ਚਾਹਾਂਗਾ ਕਿ ਜਿਹੜੇ ਕੈਸ ਹੈ ਨਾ, ਉਹ ਕ੍ਰੈਡੀਬਿਲਿਟੀ ਇੰਟਰਵਿਊ ਤੋਂ ਬਿਨਾਂ ਨੱਬੇ ਪਰਸੈਂਟ ਕੋਈ ਵੀ ਯੂਨੀਵਰਸਿਟੀ ਨਹੀਂ ਦੇ ਰਹੀ।
ਜੀ।
ਜਦੋਂ ਤੁਸੀਂ ਖਾਸ ਕਰਕੇ ਐਮਓਆਈ ਬੇਸਿਸ ਤੇ ਅਪਲਾਈ ਕਰਦੇ ਹੋ, ਯਾਨੀ ਕਿ ਮੀਡੀਅਮ ਆਫ ਇੰਸਟਰਕਸ਼ਨ ਤੇ ਅਪਲਾਈ ਕਰਦੇ ਹੋ, ਤਾਂ ਕੈਸ ਲਈ ਆਪਾਂ ਨੂੰ ਇੱਕ ਕ੍ਰੈਡੀਬਿਲਿਟੀ ਇੰਟਰਵਿਊ ਦੇਣੀ ਹੀ ਪੈਣੀ ਹੈ।
ਜੀ।
ਔਰ ਜਦੋਂ ਕ੍ਰੈਡੀਬਿਲਿਟੀ ਇੰਟਰਵਿਊ ਹੋ ਜਾਂਦੀ ਹੈ, ਉਸ ਤੋਂ ਬਾਅਦ ਹੀ ਆਪਾਂ ਟਿਊਸ਼ਨ fees ਜਮ੍ਹਾਂ ਕਰਾਈਏ, ਕਿਸੇ ਨੂੰ ਵੀ ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈਗੀ।
ਜੀ।
ਸੋ ਲੈਂਡਮਾਰਕ ਇਮੀਗ੍ਰੇਸ਼ਨ ਦੀ ਪਹਿਲੀ ਖਾਸੀਅਤ ਤਾਂ ਇਹ ਹੈ ਸਰ ਕਿ ਆਪਾਂ UK ਦੀ ਜਦੋਂ ਕੋਈ ਨੂੰ ਐਨਰੋਲਮੈਂਟ ਕੀਤੀ, ਆਪਾਂ ਉਹ ਤੋਂ ਕੋਈ ਪੈਸਾ ਨਹੀਂ ਲੈਣਾ। ਸੋ ਅੱਜ ਦੀ ਡੇਟ 'ਚ ਪਹਿਲਾਂ ਤਾਂ ਏਜੰਟ ਕਹਿੰਦਾ ਕਿ ਲੱਖ ਰੁਪਇਆ ਮੇਰਾ ਦੇ ਦੇ, ਬਾਕੀ ਬਾਅਦ ਚ ਅੱਗੇ ਗੱਲ ਕਰਾਂਗੇ।
ਜੀ।
ਸੋ ਆਪਾਂ ਪਹਿਲਾਂ ਤੁਹਾਡੀ offer letter ਲਈ ਅਪਲਾਈ ਕਰਾਂਗੇ, ਤੁਹਾਡੀ ਕ੍ਰੈਡੀਬਿਲਿਟੀ ਇੰਟਰਵਿਊ ਤਿਆਰੀ ਕਰਾਵਾਂਗੇ।
ਜੀ।
ਸੋ ਜਿਹੜੀ ਸਾਡੀ ਟੀਮ ਹੈ ਸਰ, ਉਹ student ਦੀ ਕ੍ਰੈਡੀਬਿਲਿਟੀ ਇੰਟਰਵਿਊ ਦੀ ਤਿਆਰੀ ਕਰਾਏਗੀ।
ਸੋ ਜਦੋਂ ਉਹਦੀ ਕ੍ਰੈਡੀਬਿਲਿਟੀ ਇੰਟਰਵਿਊ ਦੀ ਤਿਆਰੀ ਹੋ ਗਈ, ਫਿਰ ਉਸ ਤੋਂ ਬਾਅਦ ਅਸੀਂ ਉਹਦਾ ਮੌਕ ਟੈਸਟ ਵੀ ਲਵਾਂਗੇ, ਉਸ ਤੋਂ ਪੁੱਛਾਂਗੇ ਇੱਕ ਦੋ ਵਾਰੀ ਕਿ ਕਿੱਦਾਂ ਦੀ ਤਿਆਰੀ ਹੋਈ ਹੈ। ਫਿਰ ਜਦੋਂ ਉਹ ਫਿੱਟ ਹੋ ਜਾਏਗਾ, ਜਦੋਂ ਸਾਨੂੰ ਲੱਗੇਗਾ ਕਿ ਬੱਚਾ ਹੁਣ ਕ੍ਰੈਡੀਬਿਲਿਟੀ ਇੰਟਰਵਿਊ 'ਚ ਬੈਠ ਸਕਦਾ ਹੈ, ਫਿਰ ਅਸੀਂ ਉਹਦੀ ਕ੍ਰੈਡੀਬਿਲਿਟੀ ਇੰਟਰਵਿਊ ਯੂਨੀਵਰਸਿਟੀ ਦੇ ਨਾਲ ਅਰੇਂਜ ਕਰਾਵਾਂਗੇ। ਸੋ ਜਦੋਂ ਉਹਦੀ ਕ੍ਰੈਡੀਬਿਲਿਟੀ ਇੰਟਰਵਿਊ ਅਰੇਂਜ ਹੋ ਗਈ, ਕਲੀਅਰ ਹੋ ਗਈ, ਫਿਰ ਉਹ ਆਪਣੀ ਟਿਊਸ਼ਨ fees ਜਮ੍ਹਾਂ ਕਰਾਉਂਦਾ ਔਰ ਉਸ ਤੋਂ ਬਾਅਦ ਉਹਨੂੰ ਕੈਸ ਇਸ਼ੂ ਹੋ ਜਾਂਦਾ। ਸੋ ਇਹ ਸਾਰਾ ਜਿਹੜਾ ਪ੍ਰੋਸੈਸ ਹੈ ਸਾਰਾ, ਆਹ ਸਾਰੀ ਮਿਹਨਤ ਕੀਤੀ ਆਪਾਂ ਬੱਚੇ ਦੀ, ਸਾਰਾ ਫ੍ਰੀ ਆਫ ਕਾਸਟ ਹੈ ਔਰ visa ਤੱਕ ਵੀ ਜਿਹੜਾ ਪ੍ਰੋਸੈਸ ਹੈ, ਉਹ ਸਾਰਾ ਫ੍ਰੀ ਆਫ ਕਾਸਟ ਹੈ। ਸੋ ਸਟੂਡੈਂਟਸ, ਲੈਂਡਮਾਰਕ ਇਮੀਗ੍ਰੇਸ਼ਨ ਅੱਜ ਦੀ ਡੇਟ 'ਚ ਆਪਣੇ ਕੋਲੋਂ ਵੀ ਸਕਾਲਰਸ਼ਿਪ ਦੇ ਰਹੇ ਹਾਂ ਅਸੀਂ ਹਰ ਬੱਚੇ ਨੂੰ ਔਰ ਦੂਜੀ ਚੀਜ਼ ਹੈ ਯੂਨੀਵਰਸਿਟੀਆਂ, ਕਾਲਜਸ ਵੀ ਸਕਾਲਰਸ਼ਿਪ ਦੇ ਰਹੇ ਆ ਕਾਫੀ ਸਾਰੇ ਬੱਚਿਆਂ ਨੂੰ। ਔਰ ਕੀ ਕਹਿੰਦੇ, ਜਿਹੜੀ ਆ ਸਰਵਿਸਿਜ਼ ਹੈ, ਕ੍ਰੈਡੀਬਿਲਿਟੀ ਇੰਟਰਵਿਊ ਤਿਆਰੀ ਕਰਾਣੀ, ਮੌਕ ਟੈਸਟ ਅਰੇਂਜ ਕਰਾਉਣਾ, ਇਹ ਸਾਰਾ ਕੁਝ ਫ੍ਰੀ ਆਫ ਕਾਸਟ ਹੈ ਸਰ ਹਰ ਬੱਚੇ ਲਈ।
ਬਿਲਕੁਲ ਠੀਕ ਹੈ। ਜਸਮੀਤ ਜੀ, ਕਿੰਨੀਆਂ ਕੁ universities ਦੇ ਨਾਲ ਲੈਂਡਮਾਰਕ ਕੰਮ ਕਰਦਾ ਹੈ UK ਦੀਆਂ?
UK 'ਚ ਅਸੀਂ ਗੱਲ ਕਰੀਏ, ਮੋਰ ਦੈਨ ਪੰਜਾਹ universities ਦੇ ਨਾਲ ਅਸੀਂ UK 'ਚ ਕੰਮ ਕਰ ਰਹੇ ਹਾਂ ਅੱਜ ਦੀ ਡੇਟ 'ਚ ਡਾਇਰੈਕਟਲੀ ਔਰ student ਕਿਸੇ ਵੀ ਯੂਨੀਵਰਸਿਟੀ 'ਚ ਜਾਣਾ ਚਾਹੁੰਦਾ ਹੈ। ਅੱਜ ਦੀ ਡੇਟ 'ਚ ਦੇਖੋ, ਬਰਮਿੰਘਮ ਸਿਟੀ ਯੂਨੀਵਰਸਿਟੀ ਕਾਫੀ ਪਪੂਲਰ ਚੱਲ ਰਹੀ ਹੈ, ਯੂਨੀਵਰਸਿਟੀ ਆਫ ਵੋਲਵਰਹੈਂਪਟਨ ਕਾਫੀ ਪਪੂਲਰ ਹੈ, University of Northampton, University of Law, University of Gloucestershire। ਇਸ ਤੋਂ ਬਾਅਦ ਅਸੀਂ ਗੱਲ ਕਰ ਲਈਏ ਬੈਂਗੋਰ ਯੂਨੀਵਰਸਿਟੀ, ਡੀ ਮੌਂਟਫੋਰਟ ਯੂਨੀਵਰਸਿਟੀ। ਸੋ ਬੜੀ ਲੰਬੀ ਲਿਸਟ ਹੈ universities ਦੀ। ਸੋ ਸਾਰੀਆਂ ਹੀ ਲਗਭਗ ਯੂਨੀਵਰਸਿਟੀਆਂ ਅਸੀਂ ਡਾਇਰੈਕਟ ਕੰਮ ਕਰ ਰਹੇ ਹਾਂ ਹਰ ਕਿਸੇ ਦੇ ਨਾਲ ਔਰ ਸਟੂਡੈਂਟਸ ਨੂੰ ਫ੍ਰੀ ਆਫ ਕਾਸਟ ਸਰਵਿਸਿਜ਼ ਦੇ ਰਹੇ ਹਾਂ। offer letter ਵੀ ਫ੍ਰੀ ਹੈ, ਸਾਡੀ ਐਪਲੀਕੇਸ਼ਨ ਪ੍ਰੋਸੈਸਿੰਗ ਵੀ ਫ੍ਰੀ ਹੈ, ਕ੍ਰੈਡੀਬਿਲਿਟੀ ਇੰਟਰਵਿਊ ਦੀ ਤਿਆਰੀ ਵੀ ਫ੍ਰੀ ਹੈ ਔਰ ਸਾਰਾ ਕੁਝ ਫ੍ਰੀ ਹੀ ਬੱਚੇ ਨੂੰ offer ਹੋ ਰਿਹਾ।
ਮੈਨੂੰ ਇਹ ਦੱਸੋ ਜਸਮੀਤ ਜੀ, ਜਿਵੇਂ ਹੁਣ ਸਾਡੇ ਦਸ ਪਲੱਸ ਦੋ ਦੇ ਰਿਜ਼ਲਟਸ ਆ ਰਹੇ ਨੇ, ਫਰੈਸ਼ ਬੱਚੇ ਆ ਰਹੇ ਨੇ, ਉਹਨਾਂ ਦਾ ਉਹਨਾਂ ਦਾ ਕਿਸ ਤਰ੍ਹਾਂ ਦਾ ਪ੍ਰੋਫਾਈਲ ਹੋਣਾ ਚਾਹੀਦਾ ਫਰੈਸ਼ ਸਟੂਡੈਂਟਸ ਦਾ?
ਸੋ ਦੇਖੋ, ਬੇਸਿਕਲੀ ਦੇਖੋ, UK ਆਈਲੈਟਸ ਨਹੀਂ ਮੰਗਦਾ। ਆਈਲੈਟਸ ਜਿਹੜੇ C B S E, I C S E pass out ਹੈ, ਉਹਨਾਂ ਨੂੰ ਤਾਂ ਸਰ ਵੇਵਰ ਹੈ। ਸੋ UK 'ਚ ਜੇ ਤੁਸੀਂ C B S E ਔਰ I C S E pass out ਹੋ, ਤੁਹਾਨੂੰ ਕੀ ਕਹਿੰਦੇ ਆ, ਆਈਲੈਟਸ ਦਾ ਵੇਵਰ ਮਿਲ ਜਾਂਦਾ ਹੈ। ਔਰ ਜੇ ਤੁਸੀਂ ਕੀ ਕਹਿੰਦੇ ਆ UK 'ਚ ਅਪਲਾਈ ਕਰਦੇ ਹੋ, ਜੇ ਤੁਹਾਡੇ ਕੋਲ ਆਈਲੈਟਸ ਨਹੀਂ ਹੈਗਾ, ਗ੍ਰੈਜੂਏਟ ਹੋ, ਤਾਂ ਆਪਾਂ M O I basis ਤੇ ਵੀ, ਆਪਾਂ ਮੀਡੀਅਮ ਆਫ ਇਨਸਟਰਕਸ਼ਨ letter ਤੇ ਵੀ ਆਪਾਂ ਨੂੰ ਵੇਵਰ ਮਿਲ ਜਾਂਦਾ ਹੈ ਔਰ ਵਿਦਆਊਟ ਆਈਲੈਟਸ ਅਸੀਂ UK 'ਚ ਅਪਲਾਈ ਕਰ ਸਕਦੇ ਹਾਂ। ਬਟ ਕ੍ਰੈਡੀਬਿਲਿਟੀ ਇੰਟਰਵਿਊ ਇੱਕ ਮਸਟ ਹੈਗੀ ਹੈ। ਬਾਕੀ ਪਰਸੈਂਟੇਜ ਦੀ ਗੱਲ ਕਰੀਏ ਤਾਂ ਪਚਵੰਜਾ ਪਰਸੈਂਟ, ਸੱਠ ਪਰਸੈਂਟ ਵਾਲਾ ਬੱਚਾ ਵੀ ਅਪਲਾਈ ਕਰ ਸਕਦਾ ਹੈ। ਸੋ ਨਾਰਮਲੀ scholarships ਦੀ ਗੱਲ ਕਰੀਏ ਤਾਂ ਅਪ ਟੂ ਤੀਹ ਪਰਸੈਂਟ the scholarship easily ਸਾਰੀਆਂ universities ਅੱਜ ਦੀ ਡੇਟ 'ਚ offer ਕਰ ਰਹੀਆਂ ਨੇ, ਡਿਪੈਂਡਿੰਗ ਅਪਨ your marks. ਔਰ ਬਟ ਮੈਨੂੰ ਲੱਗਦਾ ਕਿ ਮੈਂ ਹਮੇਸ਼ਾ ਹੀ ਕਹਿੰਦਾ ਆਇਆ ਕਿ ਸਟੂਡੈਂਟਸ ਨੂੰ UK ਵਿੱਚ ਵੀ ਆਊਟਰ ਲੰਡਨ ਹੀ ਜਾਣਾ ਚਾਹੀਦਾ, because London ਦੀ ਜਿਹੜੀ ਕਾਸਟ ਹੈ, ਲੰਡਨ 'ਚ ਜਿਹੜਾ ਕੰਪੀਟੀਸ਼ਨ ਹੈ, ਉਹ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਔਰ ਅੱਜ ਦੀ ਡੇਟ 'ਚ ਸਕਾਟਲੈਂਡ, ਵੇਲਸ ਦੀਆਂ ਜਿਹੜੀਆਂ universities ਹੈਗੀਆਂ, ਸਟੂਡੈਂਟਸ ਨੂੰ ਉਹ ਚੂਜ਼ ਕਰਨੀਆਂ ਚਾਹੀਦੀਆਂ, ਕਿਉਂਕਿ ਉੱਥੇ ਸੈਟਲਮੈਂਟ ਹੋਣ ਲਈ, ਜੌਬ ਲੱਭਣ ਲਈ ਬੱਚਿਆਂ ਨੂੰ ਆਸਾਨੀ ਹੋ ਸਕਦੀ ਹੈ।
ਬਿਲਕੁਲ ਠੀਕ ਹੈ। ਸੋ ਤੁਹਾਡਾ ਕਹਿਣਾ ਹੈ ਕਿ ਅਗਰ ਸਟੂਡੈਂਟਸ ਆਊਟਰ ਲੰਡਨ ਦੇ ਵਿੱਚ ਜਾਣ ਤੇ ਉਹਨਾਂ ਨੂੰ ਜ਼ਿਆਦਾ ਬੈਨੀਫਿਟ ਹੈ। ਕੁੱਲ ਖਰਚਾ ਅੱਜ ਦੇ ਸਮੇਂ 'ਚ ਅਗਰ ਅਸੀਂ ਮੋਟਾ-ਮੋਟਾ ਦੇਖੀਏ, ਜਸਮੀਤ ਜੀ, ਕਿੰਨਾ ਬਣਦਾ ਹੈ ਵਿਦਿਆਰਥੀ ਦਾ?
ਬਿਲਕੁਲ ਸਰ। ਦੇਖੋ, UK ਦੇ ਜਿਹੜੇ ਬੈਨੀਫਿਟਸ ਹੈਗੇ ਆ, ਉਹ ਇਹ ਹੈ ਕਿ ਪਹਿਲੀ ਗੱਲ ਤਾਂ ਆਪਾਂ ਨੂੰ ਫੰਡ ਜ਼ਰੂਰ ਸ਼ੋਅ ਕਰਨੇ ਆ, ਬਟ ਫੰਡ ਸ਼ੋਅ ਕਰਨ ਤੋਂ ਬਾਅਦ ਅਸੀਂ ਕੀ ਕਹਿੰਦੇ ਆ, ਭੇਜਣੇ ਨਹੀਂ ਹੈਗੇ। ਲਿਵਿੰਗ ਕਾਸਟ ਬੱਚੇ ਦੇ ਕੋਲ ਹੀ ਰਹਿੰਦੀ ਆ, ਉਹ ਅਠਾਈ ਦਿਨ ਪੁਰਾਣੀ ਸ਼ੋਅ ਕਰਨੇ ਹੁੰਦੇ ਆ ਜਿਹੜੀ ਲਿਵਿੰਗ ਕਾਸਟ ਹੈ। ਔਰ universities ਦੀ ਗੱਲ ਕਰੀਏ ਤਾਂ ਕੁਝ universities ਦੇਖੋ ਪੰਜਾਹ ਪਰਸੈਂਟ fees ਤੇ ਵੀ ਬੱਚਿਆਂ ਨੂੰ ਕੀ ਕਹਿੰਦੇ ਆ, ਕੈਸ ਇਸ਼ੂਜ਼ ਕਰ ਰਹੀਆਂ ਨੇ। ਜੇ ਬਾਰਾਂ ਲੱਖ ਰੁਪਇਆ fees ਹੈ, ਦਸ ਲੱਖ ਰੁਪਏ ਤੋਂ fees ਸਟਾਰਟ ਹੋ ਜਾਂਦੀ ਹੈ, goes up to fifteen lakhs for an average university.
ਜੀ
So ਜੇ ਤੁਹਾਡੀ ਦਸ ਬਾਰਾਂ ਦਸ ਤੋਂ ਪੰਦਰਾਂ ਲੱਖ fees ਹੈ, ਉਹ 'ਚ ਆਪਾਂ ਪੰਜਾਹ ਪਰਸੈਂਟ fees ਦੇ ਕੇ ਵੀ ਕੈਸ ਲੈ ਸਕਦੇ ਹਾਂ।
ਜੀ, ਚਲੋ, thank you so much. ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਅ, ਜਸਮੀਤ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਹੈ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ। So thank you so much Jasmeet ji. ਸੋ ਮੈਨੂੰ ਲੱਗਦਾ ਵਿਦਿਆਰਥੀਆਂ ਨੂੰ ਬਹੁਤ ਬੈਨੀਫਿਟ ਹੋਏਗਾ।
Thank
ਸੋ ਸਾਰੇ student ਜਸਮੀਤ ਜੀ ਨਾਲ ਸੰਪਰਕ ਕਰ ਸਕਦੇ ਨੇ, ਇਹਨਾਂ ਦੀ ਟੀਮ ਨਾਲ ਸੰਪਰਕ ਕਰ ਸਕਦੇ ਨੇ। Thank you so much.
thank you.